ਦੇ ਲੱਗੇ ਦੇ ਵਿੱਚ ਟਰੈਕਟਰ ਜਾ ਰਿਹਾ। ਦੋਸਤੋ, ਫਟਾਫਟ ਕਰ ਦਿਓ ਲਾਈਕ ਔਰ ਸ਼ੇਅਰ ਤੇ ਕਰ ਲਿਓ ਫੋਨ, ਚੱਕ ਕੇ ਫੋਨ, ਜਿਨ੍ਹਾਂ ਭਰਾਵਾਂ ਨੇ ਇੰਟਰਸਟਡ ਜਿਹੜੇ ਭਰਾ ਹੋਣ ਟਰੈਕਟਰ ਦੇ ਵਿੱਚ, ਹਨਾ। ਤੇ ਬਹੁਤ ਸੋਹਣੀ ਡੀਲ ਆ, ਜੇ ਕੋਈ NRI ਭਰਾ ਲਊਗਾ ਤੇ ਬਹੁਤ ਯਾਦ ਕਰੂਗਾ ਚੀਜ਼, ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀ ਟਰੈਕਟਰ ਜਿੰਨੇ
2016 ਮਾਡਲ ਦੋਸਤੋ, ਸੋਨਾਲੀਕਾ 750 ਵਿਦ ਕੈਬਿਨ ਆ, ਕੈਬਿਨ ਸਿੰਪਲ ਆ, ਬਲੋਰ ਵਾਲਾ। ਪਹਿਲਾਂ ਤੁਹਾਨੂੰ ਦੱਸ ਦਈਏ, ਵੀਡੀਓ ਚੱਲਦੀ ਦੇ ਵਿੱਚ ਰਾਜਪੁਰੇ ਦਾ ਨੰਬਰ ਆ, ਜ਼ਿਮੀਂਦਾਰ ਦੇ ਨਾਮ ਆ ਟਰੈਕਟਰ ਇਸ ਟਾਈਮ ਜਿਹੜੇ ਸੇਲ ਕਰਨ ਦੇ ਆ। ਟਰੈਕਟਰ ਦੀ ਪਹਿਲਾਂ ਪੂਰੀ ਮੈਂ ਤੁਹਾਨੂੰ ਰਾਊਂਡ ਲੁੱਕ ਨਿਗਾਹ ਮਰਾ ਦਾਂ, ਫਿਰ ਤੁਸੀਂ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਕਰ ਲਾਂਗੇ। ਟਾਇਰ ਪਿਛਲੇ 14 ਨੂੰ 28 ਦੇ ਆ, ਟਾਇਰ ਦੀ ਗੁੱਡੀ ਚੈੱਕ ਕਰ ਲਓ ਕਿੰਨੀ ਖੜੀ ਹੈ ਇਸ ਟਾਈਮ। ਠੀਕ ਹੈ ਜੀ, ਅਪੋਲੋ ਦੇ ਪਿਛਲੇ ਟਾਇਰ ਆ। ਚੰਗਾ ਪਿੱਛੇ ਸਮਾਨ ਵਧੀਆ ਕੰਪਲੀਟ ਆ, ਜਿਵੇਂ ਡੰਡੇ ਦੀ ਹੁੱਕ ਹੋ ਗਈ, ਲਿੰਕਾਂ ਜੈਕ ਹੋ ਗਏ, ਸਾਰਾ ਸਮਾਨ ਪਿੱਛੋਂ ਵਧੀਆ। ਡਬਲ ਡਿਸਟ੍ਰੀਬਿਊਟਰ ਆ। ਇਹ ਆਮ ਜਿਹੜੇ ਆ ਟਰੈਕਟਰ ਕੈਬਨਾਂ ਕੂਬਨਾਂ ਵਾਲਿਆਂ ਨੂੰ ਡਬਲ ਡਿਸਟ੍ਰੀਬਿਊਟਰ ਹੁੰਦੇ ਆ ਚਾਰ ਨਿੱਪਲਾਂ ਵਾਲੇ, ਵੈਸੇ ਦੋ ਨਿੱਪਲਾਂ ਵਾਲਾ ਟਰੈਕਟਰ ਹੁੰਦਾ। ਲਿਫਟ ਪੂਰੀ ਹੈਵੀ ਡਿਊਟੀ ਲਿਫਟ ਹੈ ਇਹਦੀ। ਆਰਮਾਂ ਦੇਖੋ ਕਿੱਡੀਆਂ ਕਿੱਡੀਆਂ ਤਗੜੀਆਂ। ਇਹ ਬਾਗਾਂ ਵਾਸਤੇ ਜਾਂ ਹੋਰ ਕੰਮਾਂ ਕਾਰਾਂ ਵਾਸਤੇ ਟਰੈਕਟਰ ਕੰਪਨੀ ਨੇ ਸਪੈਸ਼ਲ ਕੱਢੇ ਸੀਗੇ। ਗੋਡੇ ਦੇਖੋ ਕਿੱਡੇ ਹੈਵੀ ਆ ਟਰੈਕਟਰ ਦੇ, ਫੁੱਲ ਗੋਡੇ ਹੈਵੀ ਆ ਟਰੈਕਟਰ ਦੇ। ਪਿਛਲਾ ਹਿੱਸਾ ਪੂਰਾ ਵਧੀਆ ਚਾਰ ਸਿਲੰਡਰ ਵਾਲਾ ਆ। ਤਿੱਖੀ ਹਾਂਡੀ ਜਿਹੜੀ ਆਈ ਹੈ ਨਾ, ਦੇਖੋ ਆ ਤੁਸੀਂ ਵੇਖੋਗੇ ਆ ਟੋਚਨਾਂ ਵਾਸਤੇ, ਸਪੈਸ਼ਲ ਟਰਾਲੀ ਵਾਸਤੇ। ਆ ਪਿੱਛੇ ਜਿਹੜੀ ਆ ਸਲਿੱਪ ਗੇਅਰ ਵੀ ਇਹਦਾ ਪਿੱਛੇ ਆ ਗਿਆ, ਪਿੱਛੇ ਲੀਵਰ ਲਈ ਦੇਖੋਗੇ, ਤੇਲ ਬ੍ਰੇਕਾਂ ਵਾਲਾ। ਇਹ ਹੈ ਦੇਖਣ ਨੂੰ ਟਰੈਕਟਰ ਤਿੰਨ ਸਿਲੰਡਰ ਅੱਗਿਓਂ ਇੰਜਣ, ਪਰ ਇਹਦਾ ਜਿਹੜਾ ਪਿਛਲਾ ਹਿੱਸਾ ਇਹ ਚਾਰ ਸਿਲੰਡਰ ਵਾਲਾ ਦੋਸਤੋ। ਕਿਤੇ ਵੀ ਇਹਦੀ ਜਿਹੜੀ ਗੱਲ ਕਰਾਂਗੇ ਉਨੀ ਉਹ ਗੱਲ ਹੋਊਗੀ ਜਿਹੜੀ ਕਰਾਂਗੇ, ਕਦੇ ਵੀ ਕੋਲੋਂ ਵਧਾ ਚੜਾ ਕੇ, ਆਮ ਤੈਨੂੰ ਪਤਾ ਅੱਜ ਕੱਲ ਕੀ ਹੁੰਦਾ, ਪ੍ਰਮੋਸ਼ਨ ਕਰਨੀ ਹੁੰਦੀ ਆ। ਤੇ ਆਹ ਦੇਖੋ ਸਟਾਰਟ ਕਰਤਾ ਤੁਹਾਨੂੰ ਟਰੈਕਟਰ ਤੇ ਵੀ, ਪਹਿਲਾਂ ਟਰੈਕਟਰ ਦੀ ਸਾਊਂਡ ਚੈੱਕ ਕਰ ਲਓ ਤੇ ਆਵਾਜ਼ ਬੂਜ਼ ਤੁਹਾਨੂੰ ਸੁਣਾਉਣਾ ਟਰੈਕਟਰ ਤੇ ਆਵਾਜ਼ ਬੂਜ਼ ਚੈੱਕ ਕਰ ਲਓ ਟਰੈਕਟਰ ਦੀ। ਆ ਦੇਖੋ, ਛੋਟਾ ਸਲਫ ਲੱਗਾ ਟਰੈਕਟਰ ਨੂੰ, ਟਾਇਰ ਜ਼ਰੂਰ ਪੈਂਦੇ ਆ ਅਗਲੇ ਅਗਲੇ। ਤੇ ਟਰੈਕਟਰ ਤੋਰ ਕੇ ਦਿਖਾ ਦੇ ਇੱਕ ਵਾਰੀ। ਤੇ 4x4 ਦਾ ਵੀ ਵਧੀਆ ਹਿੱਸਾ, ਕੋਈ ਐ ਨੀ ਵੀ ਹਿੱਸਾ ਕੰਮ ਭਾਲਦਾ ਹੋਵੇ, ਹਿੱਸਾ ਵੀ 4x4 ਦਾ ਪੂਰਾ ਵਧੀਆ ਵਾ। ਕੋਈ 4x4 ਦਾ ਹਿੱਸਾ ਇੱਕ ਤਾਂ ਹੁੰਦਾ ਸਮਾਨ ਹੀ ਘੱਟ ਹੁੰਦਾ। ਪੂਰਾ ਟੋਟਲ ਇਸ ਟਾਈਮ ਤੱਕ ਪੂਰਾ ਸਮਾਨ ਆ। ਲਾਦੇ ਦੇ ਮਾੜਾ ਜਿਹਾ ਗੇੜਾ ਘੁਮਾਈ, ਟਾਇਰ ਕਟਾਈ ਕਰੀ। ਹਾਂ, ਜੈਕ ਜੁੱਕ 4x4 ਦਾ ਵਧੀਆ। ਟਰੈਕਟਰ ਦੇ ਪਿਛਲੇ ਹਿੱਸੇ 'ਚ ਆਵਾਜ਼ ਬੂਜ਼ ਚੈੱਕ ਕਰ ਲਓ, ਕੋਈ ਆਵਾਜ਼ ਨਹੀਂ ਜੀ। ਨਹੀਂ ਤਾਂ ਟਰੈਕਟਰ ਤੁਹਾਨੂੰ ਪਤਾ ਤੁਰਦਾ ਹੀ ਦੱਸ ਦਿੰਦਾ ਹੁੰਦਾ। ਬੈਕ ਮਾਰ, ਬੈਕ ਤੋਰੀਂ, ਕਲਸਟਰ ਮੀਟਰ ਵੀ ਤੁਹਾਨੂੰ ਅੰਦਰੋਂ ਦਿਖਾਉਣਾ, ਪੂਰਾ ਚੱਲਦਾ ਇਸ ਟਾਈਮ।
ਤੇ ਉੱਪਰ ਬੱਤੀ ਬੁੱਤੀ। ਇਹ ਕੈਬਨ ਜੇ ਤੁਸੀਂ ਏਸੀ ਕਰਵਾਉਣਾ ਤਾਂ ਤੁਹਾਡਾ ਏਸੀ ਵੀ ਹੋ ਜਾਊਗਾ। ਜੇ ਤੁਸੀਂ ਕੈਬਨ ਏਸੀ ਵੀ ਕਰਵਾਉਣਾ ਤਾਂ ਤੁਹਾਡਾ ਕੈਬਨ ਏਸੀ ਵੀ ਹੋ ਜਾਊਗਾ। ਸਾਰਾ ਵਧੀਆ ਟਰੈਕਟਰ ਚੱਲਦਾ, ਕੰਮ ਦਿੰਦਾ। ਜ਼ਿਮੀਂਦਾਰੇ ਦੇ ਵਿੱਚ ਐ ਹੁੰਦਾ ਕਈ ਵਾਰ ਅਗਲੇ ਨਾਲ ਹੋਰ ਇੰਪਲੀਮੈਂਟ ਲੋਡ ਹੁੰਦੀ ਆ ਤਾਂ ਸੇਲ ਕਰਦੇ ਆ। ਅੰਦਰੋਂ ਵੀ ਟਰੈਕਟਰ ਨਿਗਾਹ ਮਰਾ ਦਿੰਦੇ। ਵਿੰਡੋ ਵੁੰਡੋ ਪੂਰੀਆਂ ਕੰਮ ਦੀਆਂ, ਜੈਕ ਜੁੱਕ ਪੂਰੇ ਘੈਂਟ ਆ। ਮੀਟਰ ਮੂਟਰ ਪੂਰੇ। ਆ ਲੀਵਰ ਆ ਗਏ, ਇਹ ਤਾਂ 2 ਸਪੀਡ ਹੀ ਆ ਨਾ, ਹਾਈ ਲੋ ਦੇ ਵਿੱਚ ਆ। ਉਹ ਕਰਾਰੋ ਆਏ, ਜਿਹੜੇ 3 ਸਪੀਡ ਆਏ ਉਹ ਕਰਾਰੋ ਆਏ ਆ। ਆਹ ਜਿਹੜਾ ਉਹਦਾ ਪੀਟੀਓ ਲੀਵਰ ਹੋਣਾ ਪਿੱਛੇ। ਆਹ ਲੀਵਰ ਦੇਖੀ ਕਾਹਦਾ, 4x4 ਦਾ। ਆਹ ਲੀਵਰ ਲਾ ਕੇ 4x4 check ਕਰ। ਹਾਂ, ਲਾ ਗੇਅਰ 4x4 ਦਾ। ਹਾਂ, ਚੱਲ ਹੁਣ ਆਪਾਂ ਵੀਡੀਓ ਦੇ ਵਿੱਚ ਫੁੱਲ ਤਸੱਲੀ ਕਰਾ ਕੇ ਕਿਸਾਨ ਭਰਾ ਨੂੰ ਦੇਣੀ ਆ। ਆਂਦੇ ਦੇ ਤੋਰ ਕੇ। ਹਾਂ, ਹੁਣ ਲੱਗਾ ਗੇਅਰ। 4x4 ਪੂਰਾ ਵਰਕਿੰਗ ਆ ਬਾਈ ਜੀ ਇਸ ਟਾਈਮ। ਗੇਅਰ ਲਾ ਕੇ ਵੀ ਚੈੱਕ ਕਰਿਆ। ਕਈ ਵਾਰ ਕੀ ਹੁੰਦਾ, ਜਿੰਨੇ ਵੀ ਵੀਰ ਨਾ ਲੈਂਦੇ ਆ 4x4, ਕਈ ਵਾਰ ਕੁਝ ਨਾ ਕੁਝ ਪਾਰਟਸ ਜ਼ਰੂਰ ਘੱਟ ਹੁੰਦੇ ਆ, ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ ਉਹ ਕੱਢ ਕੇ ਸੁੱਟ ਦਿੰਦੇ ਆ। ਤੇ ਵਿੰਡੋਆਂ ਵੁੰਡੋਆਂ ਦੀਆਂ ਪੂਰੀਆਂ ਰਬੜਾਂ ਰੂਬੜਾਂ ਟਾਈਟ ਆ ਟਰੈਕਟਰ ਦੀਆਂ, ਇੰਡੀਕੇਟਰ ਵਗੈਰਾ ਸਭ ਕੈਬਨ ਦੇ ਲੱਗੇ ਆ। ਤੇ ਅੰਦਰੋਂ ਵੀ ਨਿਗਾਹ ਮਾਰ ਲਓ, ਮੈਟ ਮੂਟ ਵਧੀਆ ਵਿਛਿਆ ਹੋਇਆ, ਵੈਲ ਮੇਨਟੇਨਡ ਆ। ਬਸ ਇੱਕ ਆਪਣਾ ਬਹੁਤ ਲੋੜ ਆ ਏਸੀ ਦਾ ਕੰਪਰੈਸ਼ਰ, ਜੇ ਬੰਦਾ ਲਵਾਉਣਾ ਚਾਹਵੇ ਤਾਂ ਲਵਾ ਕੇ ਏਸੀ ਵੀ ਹੋ ਜਾਊਗਾ। ਕਰਦੇ ਬੰਦ ਕਰ ਦੇ ਇੱਕ ਵਾਰੀ, ਇਧਰੋਂ ਸ਼ੋਅ ਖੋਲ ਦੇ, ਖੜ ਜਾ ਬੰਦ ਨਾ ਕਰੀਂ, ਖੜ ਜਾ ਬੰਦ ਨਾ ਕਰੀਂ। ਆ ਸ਼ੋਅ ਖੋਲੇ ਭਾਈ ਮਾੜੀ। ਅਜੇ ਤੁਹਾਨੂੰ ਖੋਲ ਕੇ ਅੰਦਰੋਂ ਸ਼ੋਅ ਵਗੈਰਾ ਸਾਰੀ ਟਰੈਕਟਰ ਦੀ ਨਿਗਾਹ ਮਰਾ ਦਈਏ। ਐਕਸਾਈਡ ਜਾਂ ਪਤਾ ਨਹੀਂ ਕਿਹੜੀ ਕੰਪਨੀ ਦੀ, ਐਕਸਾਈਡ ਦੀ ਉਹ ਬੈਟਰੀ ਆ ਓਰੀਜਨਲ, ਸਾਰੀ ਕੰਪਨੀ ਫਿਟਡ ਹੀ, ਕੋਈ ਵੀ ਚੀਜ਼ ਛੇੜੀ ਨਹੀਂ ਗਈ ਟਰੈਕਟਰ ਦਾ। ਸਿਰਫ ਇੱਕ ਕਹਿੰਦੇ ਵੀ ਡਰਾਈਵਰ ਰੱਖਿਆ, ਭਰਾ ਹੁਣਾਂ ਦੇ ਬੱਚੇ ਬਾਹਰ ਆ, ਤਾਂ ਬੱਚਿਆਂ ਕੋਲ ਜਾਣਾ ਇਹਨਾਂ ਨੇ, ਤੇ ਇਸ ਕਰਕੇ ਸੇਲ ਕਰਨ ਦੇ। ਪਹਿਲਾਂ ਖੇਤੀ ਖੂਤੀ ਆਪ ਕਰਦੇ ਸੀ ਤੇ ਹੁਣ ਖੇਤੀ ਛੱਡ ਦੇਣੀ ਹੈ। ਟਰੈਕਟਰ ਤਿੰਨ ਸਿਲੰਡਰ ਆ, ਅੰਦਰੋਂ ਸਾਰਾ ਟਰੈਕਟਰ ਓਰੀਜਨਲ ਆ ਵੀਰੋ। ਤੇ ਬਾਕੀ ਤੁਸੀਂ ਚੈੱਕ ਕਰ ਲਿਓ, ਕੋਈ ਐ ਨਹੀਂ ਵੀ ਵਪਾਰੀ ਦਾ ਤਿਆਰ ਤਿਉਰ ਕਰਿਆ ਆ। ਕੈਬਨ ਦੇ ਵਿੱਚ ਸਿਰਫ ਇੱਕ ਏਸੀ ਦੀ ਘਾਟ ਆ। ਜੇ ਤੁਸੀਂ ਏਸੀ ਆਪਣਾ ਲਵਾ ਲਓ ਤੇ ਵਧੀਆ ਤੁਹਾਡਾ ਇਹ ਏਸੀ ਕੈਬਨ ਵੀ ਟਰੈਕਟਰ ਹੋ ਜਾਊਗਾ। ਸਿਰਫ ਜਿਹੜੇ ਬਲੋਅਰ ਆ ਸਿੰਪਲ ਇਹਦੇ ਵਿੱਚ ਲੱਗੇ, ਇਹ ਕੰਪਰੈਸ਼ਰ ਵਗੈਰਾ ਇਹਨੂੰ ਜਿਹੜਾ ਨਹੀਂ ਲੱਗਾ ਏਸੀ ਵਾਲਾ, ਸ਼ਾਇਦ ਹੀ ਆ ਵੀ ਤਿੰਨ ਸਿਲੰਡਰ ਕਰਕੇ ਨਾ ਲਾਇਆ ਹੋਊਗਾ ਵੀ ਇੰਜਨ ਲੋਡ ਨਾ ਮੰਨੇ, ਇਸ ਕਰਕੇ ਜਿਹੜਾ ਇਹਨੂੰ ਜਿਹੜਾ ਵਾ ਏਸੀ ਨਾ ਕੰਪਨੀ ਨੇ ਦਿੱਤਾ ਹੋਵੇ, ਵੀ ਇਕੱਲਾ ਜਿਹੜਾ ਇਹਨੂੰ ਜਿਹੜਾ ਬਲੋਅਰ ਲਾ ਕੇ ਤੇ ਕੈਬਨ ਬੰਦ ਕਰਿਆ ਹੋਊਗਾ। ਬਾਗ ਬੂਗ ਦੇ ਵਿੱਚ ਕਈ ਵਾਰ ਨਾ ਬਾਗਾਂ ਦੇ ਵਿੱਚ ਚੱਲਣਾ ਹੁੰਦਾ ਟਰੈਕਟਰ ਦੇ, ਡਰਾਈਵਰ ਦੇ ਉੱਪਰੋਂ ਵੱਜਦਾ ਹੁੰਦਾ ਕਈ ਵਾਰ ਟਾਹਣੀਆਂ ਟੂਹਣੀਆਂ, ਇਸ ਕਰਕੇ ਵੀ ਇਹ ਦਿੱਤੇ ਸੀਗੇ। ਆਹ ਲਓ ਜੀ, 4x4 check ਕਰੋ ਟਰੈਕਟਰ।
ਤੇ ਕੀਮਤ ਵੀ ਤੁਹਾਨੂੰ ਦੱਸਦਾ ਟਰੈਕਟਰ ਦੀ। ਤੁਸੀਂ ਸਾਰਾ ਪਹਿਲਾਂ ਟਰੈਕਟਰ ਆਪਣਾ ਦੇਖ ਲਓ, ਸਾਰੀ ਤਸੱਲੀ ਕਰ ਲਓ, ਸਾਰੀ ਤੁਹਾਨੂੰ ਗੱਲਬਾਤ ਟਰੈਕਟਰ ਦੀ। ਸਿਰਫ ਇੱਕ ਅਗਲੇ ਟਾਇਰ ਪੈਂਦੇ ਆ ਕਲੀਅਰ। ਜੋ ਵੀਡੀਓ ਦੇ ਵਿੱਚ ਜਿੰਨੇ ਟਰੈਕਟਰ ਦਿੱਤੇ ਆ, ਜਿੰਨੇ ਦੀਆਂ ਆਹ ਮਹੀਨੇ ਡੇਢ ਦੇ ਵਿੱਚ ਵੀਡੀਓ ਪਾਈਆਂ, ਸਾਰਿਆਂ ਦੇ ਫੋਨਾਂ ਤੇ ਹੀ ਬਿਆਨੇ ਹੋਏ ਆ। ਕੋਈ ਆ ਕੇ ਵੀ ਉਹੀ ਗੱਲ ਨਿਕਲੂਗੀ ਤੁਹਾਡੀ ਤੇ ਸਾਡੀ ਵੀਡੀਓ 'ਚ ਵੀ ਉਹੀ ਗੱਲ ਪ੍ਰੋਪਰ ਹੋਊਗੀ। ਕਈ ਵੀ ਗੱਲ ਅਸੀਂ ਐ ਨੀ ਵੀ ਕੋਲੋਂ ਲਾ ਕੇ ਵਧਾ ਕੇ ਵਿਊ ਲੈਣ ਦੇ ਮਾਰਿਆਂ ਜਾਂ ਪੈਸੇ ਲੈ ਕੇ ਕਿਸੇ ਦੀ ਪ੍ਰਮੋਸ਼ਨ ਕਰੀਏ, ਤੇ ਉਹ ਗੱਲ ਨਹੀਂ ਅਸੀਂ ਕਦੇ ਵੀ ਕਰੀ ਵੀਰੋ। ਤੇ ਆ ਲਓ ਅੱਗੇ ਤੁਹਾਨੂੰ ਸਾਰਾ 4x4 gear ਲਾ ਕੇ ਚੈੱਕ ਕਰ ਲਿਆ ਦਾ। ਜੇ ਕੱਲ ਨੂੰ ਕਿਸੇ ਵੀਰ ਦਾ ਵਿਚਾਰ ਬਣਦਾ, ਲਾ ਲਓ ਵੀ ਇਹਦੇ 'ਚ ਚਾਰ ਸਿਲੰਡਰ ਇੰਜਣ ਰੱਖਣ ਦਾ, ਤੇ ਸੇਮ ਫਿਟਿੰਗ ਆ, ਤੁਸੀਂ ਚਾਰ ਸਿਲੰਡਰ ਇੰਜਣ ਵੀ ਇਹਦੇ 'ਚ ਰੱਖ ਸਕਦੇ ਹੋ। ਪਿਛਲਾ ਹਿੱਸਾ ਜਿਹੜਾ ਇਹਦਾ ਚਾਰ ਸਿਲੰਡਰ ਵਾਲਾ, ਬਿਲਕੁਲ ਇੱਕ ਨਟ ਦਾ ਵੀ ਨਹੀਂ ਫਰਕ, ਇੱਕ 13 ਨੰਬਰ ਨਟ ਵੀ ਕੀ ਹੁੰਦਾ। ਸਿਰਫ ਵੱਡੇ ਇਹਨੂੰ ਜਿਹੜੇ ਆ ਰਿਮ ਪੈ ਜਾਣਗੇ ਤੇ ਜਿਹੜਾ ਪਿਛਲਾ ਹਿੱਸਾ ਇਹਦਾ ਚਾਰ ਸਿਲੰਡਰ ਵਾਲਾ। ਫਿਲਹਾਲ ਤੁਸੀਂ ਤਿੰਨ ਸਿਲੰਡਰ ਆਪਦਾ ਕੰਮ ਲਓ, ਜਦੋਂ ਕਿਤੇ ਇਨ ਫਿਊਚਰ ਤੁਹਾਨੂੰ ਲੋੜ ਪੈ ਜੇ, ਜੇ ਤੁਸੀਂ ਰੱਖਣਾ। ਆ ਦੇਖੋ ਪਿੱਛੇ ਪਲੇਟਾਂ ਦੇਖੋ ਕਿੱਡੀਆਂ ਕਿੱਡੀਆਂ ਤਕੜੀਆਂ ਲੱਗੀਆਂ, ਐਂਗਲ ਹਨਾ, ਤੇ ਬਹੁਤ ਸੋਹਣੇ ਐਂਗਲ ਪਿੱਛੇ, ਹੁੱਕ ਬਹੁਤ ਸੋਹਣੀ ਬਣੀ ਹੋਈ ਆ ਹਨਾ। ਤੇ ਆ ਤੁਹਾਨੂੰ ਵਾਰ-ਵਾਰ ਮੈਂ ਵੀਡੀਓ ਦੇ ਵਿੱਚ ਇਸੇ ਕਰਕੇ ਦੱਸ ਰਿਹਾ ਵੀ ਇਹ ਏਸੀ ਕੈਬਨ ਨਹੀਂਗਾ ਟਰੈਕਟਰ, ਇਹ ਸਿਰਫ ਬਲੋਅਰ ਲੱਗਾ ਤੇ ਸਿਰਫ ਜਾਂ ਅਗਲੇ ਟਾਇਰ ਪੈਂਦੇ ਆ। 4,80,000 ਤੇ ਮਨਾਇਆ ਭਾਜੀ ਨੂੰ, ਪਹਿਲਾਂ ਇਹ 5 ਲੱਖ ਤੋਂ ਨਹੀਂ ਸੀ ਘਟਦੇ ਟਰੈਕਟਰ ਦਾ। ਮੈਂ ਕਿਹਾ ਭਾਜੀ ਨਹੀਂ, ਰੇਟ ਤੁਸੀਂ ਦੇਣ ਵਾਲਾ ਦੱਸੋ। ਇਹ ਕਹਿੰਦੇ ਵੀ ਅਸੀਂ ਵੀ ਸਿਰਫ ਟਰੈਕਟਰ ਦੀ ਵੇਟ 'ਚ ਆ ਵੀ ਜਦੋਂ ਟਰੈਕਟਰ ਵਿਕ ਗਿਆ ਤਾਂ ਅਸੀਂ ਫਲਾਈਟ ਕਰਾ ਕੇ ਬਾਹਰ ਚਲੇ ਜਾਣਾ ਬੱਚਿਆਂ ਕੋਲ, ਦੋਨੇ ਬੱਚੇ ਬਾਹਰ ਨੇ। ਤੇ ਆ ਲਓ ਟਰੈਕਟਰ ਸਾਰੀ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਤੇ ਆ ਲਓ ਟਰੈਕਟਰ ਦੀ ਸੀਟ ਵਗੈਰਾ ਸਾਰੀ ਓਰੀਜਨਲ ਆ ਤੇ ਡਰਾਈਵਰ ਚਲਾਉਂਦਾ ਰਿਹਾ ਟਰੈਕਟਰ, ਬਿਲਕੁਲ ਬਹੁਤ ਸੋਹਣਾ, ਥੋੜੇ ਕੰਮ ਲਿਆ ਹੋਇਆ ਟਰੈਕਟਰ ਤੋਂ, ਕੋਈ ਕੁੱਟਿਆ ਨਹੀਂ ਹੋਇਆ ਜਾਂ ਕੋਈ ਚਾਰ ਵਗੈਰਾ ਜਾਂ ਕੋਈ ਹੋਰ ਕੰਮ ਤੇ, ਜਿਤਨਾ ਅੱਜ ਕੱਲ ਕਿਰਾਇਆ ਕਰਿਆ ਗਿਆ। ਇਹਨੇ ਛੋਟੇ ਟਰੈਕਟਰ ਨੇ ਤੁਹਾਨੂੰ ਪਤਾ ਕਿਰਾਇਆ ਵੀ ਕੀ ਕਰਨਾ, ਇਹਦਾ ਸਿਰਫ ਸ਼ੌਂਕ ਨਾਲ ਜਿਹਨੇ ਵਾਹੀ ਕਰਨੀ ਆ। ਤੇ ਇਹਦੇ ਚ ਬਹੁਤ ਸਸਤਾ, ਜੇ ਕਿਸੇ ਨੇ ਇਹਨੂੰ ਏਸੀ ਵੀ ਕਰਾਉਣਾ, 8 ਕੁ 10 ਕੁ ਹਜ਼ਾਰ ਰੁਪਏ ਦੇ ਵਿੱਚ ਆਪਣੇ ਇੱਥੋਂ ਏਸੀ ਕੈਬਨ ਦਾ ਜਿਹੜਾ ਸਮਾਨ ਆ ਤੁਹਾਨੂੰ ਮਿਲ ਜੂਗਾ। 4-5 ਹਜ਼ਾਰ ਰੁਪਏ ਦੇ ਵਿੱਚ ਕੰਪਰੈਸ਼ਰ ਆ ਇਹਦਾ ਤੇ ਕੂਲਿੰਗ ਵੈਲ ਵਗੈਰਾ ਇੱਥੇ ਆਪਣੇ ਮਾਰਕੀਟ 'ਚ ਵਾਧੂ ਪਈਆਂ, ਜੇ ਕਿਸੇ ਨੇ ਏਸੀ ਵੀ ਲਵਾਉਣਾ ਹੋਵੇ, ਇਹ ਏਸੀ ਚਾਲੂ ਵੀ ਕਰਾਉਣਾ ਹੋਵੇ ਤਾਂ ਇਹਨੂੰ ਬੜਾ ਸੌਖਾ ਇਹ ਏਸੀ ਕੈਬਨ ਵੀ ਹੋ ਜਾਊਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ। 9814504323, 76960 1000 ਪੂਰਾ 6 ਨੰਬਰ, ਇਹ ਦੋਨੇ ਨੰਬਰ ਆ। ਇੱਕ 93162 00582 ਨੰਬਰ ਆ। ਆ ਸ਼ੋਅ ਬੰਦ ਕਰੀਂ ਮਾੜੀ, ਇੱਕ ਵਾਰੀ ਟਰੈਕਟਰ ਤੋਰ ਕੇ ਦਿਖਾ ਦਈਏ ਫਿਰ ਆਪਣੇ ਜਿੰਨੇ ਸਰੋਤੇ ਆ ਸਾਰਿਆਂ ਨੂੰ। ਤੇ ਵੀਰੋ, ਪੇਜ ਨੂੰ ਜਰੂਰ ਫੋਲੋ ਕਰ ਲਿਆ ਕਰੋ, ਸ਼ਾਇਦ ਤੁਹਾਡੇ ਐਤਕੀਂ ਜਾਣਕਾਰੀ ਨਹੀਂ ਤਾਂ ਅਗਲੀ ਜਾਣਕਾਰੀ ਸ਼ਾਇਦ ਤੁਹਾਡੇ ਜਿਹੜੀ ਆ ਕੰਮ ਆ ਸਕੇ। ਬਹੁਤ ਜਾਣਕਾਰੀ ਵਾਲੀਆਂ ਵੀਡੀਓ ਆਪਣੇ ਪੇਜ ਤੇ ਆਪਾਂ ਪਾ ਕੇ ਕਿਸਾਨ ਭਰਾਵਾਂ ਦੇ ਫਾਇਦੇ ਕਰੇ ਆ। ਆਪਣੇ ਮੂੰਹੋਂ ਮਿੱਠੂ ਬਣਨ ਵਾਲੀ ਗੱਲ ਅਸੀਂ ਨਹੀਂ ਕਰਦੇ ਤੇ ਪ੍ਰਮਾਤਮਾ ਕਰਾਵੇ, ਆਪਾਂ ਕੌਣ ਆ ਕਰਨ ਵਾਲੇ। ਤੇ ਜੇ ਭਰਾ ਆ ਤੁਹਾਨੂੰ ਹੁਣ ਲਾਸਟ ਜਿਹੜੀ ਆ ਵੀਡੀਓ ਤੁਹਾਨੂੰ ਟਰੈਕਟਰ ਦੀ ਸਟਾਰਟ ਕਰਕੇ ਹੁਣ ਤੋਰ ਕੇ ਦਿਖਾਉਣੇ ਆ।
ਬਹੁਤ ਸੋਹਣਾ ਟਰੈਕਟਰ ਚਲਾਵੇ ਦਾ, ਬੈਕ ਗੇਅਰ 'ਚ ਵੀ ਇਹਨੂੰ ਕਹਿੰਦਾ ਬਾਈ ਨੂੰ ਲਿਆ। ਤੇ ਜਿੰਨੀ ਕੁ ਤੁਸੀਂ ਆ ਕੇ ਦੇਖਣੀ ਆ, ਤਸੱਲੀ ਕਰਨੀ ਆ, ਓਨੀ ਤੁਹਾਨੂੰ ਵੀਡੀਓ 'ਚ ਕਰਾ ਦੇਣੀ ਆ। ਲੈ ਭਜਾ ਕੇ ਇੱਕ ਵਾਰੀ ਫੇਰ ਲੈ ਜਾ ਬਾਈ। ਭੋਰਾ ਆਵਾਜ਼ ਨਹੀਂ ਟਰੈਕਟਰ ਦੇ ਵਿੱਚ, ਦੇਖੋ ਤੁਸੀਂ। ਹਾਂ। ਮੈਂ ਕਹਿੰਦਾ ਇੰਨੇ 'ਚ ਬਾਈ 2 ਵੀਲ ਟਰੈਕਟਰ ਨਹੀਂ ਆਉਂਦਾ ਜਿੰਨੇ ਤੁਹਾਨੂੰ 4 ਵੀਲ। ਲਾ ਦੇ ਇੱਕ ਗੇੜਾ ਹੋਰ। ਆਹ ਦੇਖੋ, ਲਾਈਟਾਂ ਸ਼ਾਈਟਾਂ ਸਾਰੀਆਂ ਟਰੈਕਟਰ ਦੀਆਂ ਔਨ ਵਰਕਿੰਗ ਆ। ਫੋਰ ਸੇਲ ਆ ਟਰੈਕਟਰ, ਬਹੁਤ ਜਾਇਜ਼ ਰੇਟ ਦੇ ਵਿੱਚ ਆ। ਦੋਸਤੋ, ਇਹ ਇੰਨੇ ਦਾ ਸੌਦਾ ਹੋਣਾ ਵਾ ਟਰੈਕਟਰ ਦਾ, ਤੇ ਉਹੀ ਭਰਾ ਫੋਨ ਕਰਨ ਜਿਹੜੇ ਇੰਟਰਸਟਡ ਆ, ਫਾਲਤੂ ਦੇ ਵਿੱਚ ਟਾਈਮ ਨਾ ਖਰਾਬ ਕਰਨ। ਸਵਾਦ ਲੈਣ ਵਾਲੇ ਭਰਾ ਹਨਾ, ਕੰਮ ਕਾਰ ਵਾਲੇ ਬੰਦੇ ਹੁੰਦੇ ਆ। ਕਈ ਭਰਾ ਪੁੱਛੀ ਜਾਣਗੇ ਨੰਬਰ ਕਿੱਥੋਂ ਦਾ ਜੀ, ਮਾਡਲ ਕਿਹੜਾ ਜੀ। ਜਦੋਂ ਆਪਾਂ ਵੀਡੀਓ 'ਚ ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ, ਫੇਰ ਤਾਂ ਦੇਖੋ ਫੋਨ ਕਰਕੇ ਸਮਾਂ ਖਰਾਬ ਕਰਨ ਵਾਲੀ ਗੱਲ ਹੁੰਦੀ ਆ ਅਗਲੇ ਦਾ। ਜਦ ਕਿ ਆਪਾਂ ਸਾਰੀਆਂ ਚੀਜ਼ਾਂ ਜਦੋਂ ਕੋਈ ਵੀਡੀਓ 'ਚ ਆਪਾਂ ਦੱਸੀਆਂ ਹੁੰਦੀਆਂ, ਉਹੀ ਚੀਜ਼ਾਂ ਦੁਬਾਰਾ ਦੁਬਾਰਾ ਆਪਾਂ ਫੋਨ ਕਰਕੇ ਪੁੱਛੀਏ ਤਾਂ ਚੰਗੀ ਗੱਲ ਨਹੀਂ ਗੀ। 2016 ਮਾਡਲ, 2016 ਮਾਡਲ, 4,80,000 ਟਰੈਕਟਰ ਦੀ ਜਿਹੜੀ ਡੀਲ ਡਨ ਹੋਊਗੀ, 5 ਲੱਖ ਰੁਪਏ ਡਿਮਾਂਡ ਆ। ਮੈਂ ਵਾਰ-ਵਾਰ ਦੱਸਦਾ, ਮੈਨੂੰ ਉਹ ਵੀਡੀਓ ਪਾਉਣ ਲੱਗਿਆਂ ਵੀ ਬਾਹਾਂ ਮੇਰੇ ਖਿੱਚੀ ਜਾਂਦੇ ਰਹੇ ਆ ਵੀ ਬਾਈ 4,80,000 ਨਾ ਪਾ, 5 ਲੱਖ ਰੁਪਇਆ ਡਿਮਾਂਡ ਬੋਲ। ਤੇ ਮੈਂ ਕਿਹਾ ਭਾਜੀ ਨਹੀਂ, ਜੇ ਆਪਾਂ ਪੈਸੇ ਜਾਇਜ਼ ਮੰਗਾਂਗੇ ਤਾਂ ਓਨੀ ਛੇਤੀ ਟਰੈਕਟਰ ਸੇਲ ਹੋਣਾ ਵਾ। ਜੇ ਆਪਾਂ ਪਹਿਲਾਂ ਹੀ 20,000 ਵੱਧ ਦੱਸਾਂਗੇ ਤੇ ਅਗਲਾ ਸੋਚੀਂ ਪੈ ਜਾਂਦਾ। ਜੇ ਪੈਸੇ ਜਾਇਜ਼ ਮੰਗ ਲਓ ਤੇ ਬਾਅਦ ਚੋਂ ਨਾ ਘਟਾਓ, ਗੱਲ ਇੰਨੀ ਕੁ ਆ ਬਸ। ਲੈ ਕੇ ਦੇ ਜਿਹੜਾ ਇੱਕ ਜਿਹੜਾ ਟਰੈਕਟਰ ਉਹੀ ਭੱਜਾ ਜਾਂਦਾ ਵੇਖੋ, ਭੋਰਾ ਆਵਾਜ਼ ਨਹੀਂ ਟਰੈਕਟਰ ਦੇ ਵਿੱਚ। ਇਹ ਟਰੈਕਟਰ ਦਾ ਚਲਾਵਾ ਦੇਖੋ ਤੁਸੀਂ, ਬਹੁਤ ਸੋਹਣਾ ਚਲਾਈ ਆ ਟਰੈਕਟਰ ਦੀ, ਬਹੁਤ ਸੋਹਣੀ। ਟਰੈਕਟਰ ਤਾਂ ਹੀ ਬਾਹਰ ਲਿਆਏ ਆ। 4x4 ਲੱਗਾ ਹੋਇਆ। ਹੁਣ ਜਿਹੜੀ ਇਹ ਥੋੜੀ ਜਿਹੀ ਘੈਂ ਘੈਂ ਜੀ ਤੁਸੀਂ ਸੁਣਦੇ ਹੋ ਨਾ, ਉਹ 4x4 gear ਲੱਗਾ ਹੋਇਆ। ਆਉਣਾ ਜਿਹੜਾ 4x